ਇੱਕ ਵੱਡਾ ਮਾਨ ਇੱਕ ਛੋਟਾ ਮਾਨ ਦੋਵੇਂ ਮਾਨ ਤੁਹੇ ਰਿਫਰ ਦਿੰਦੇ ਨੇ ਇਹ ਮਾਨ ਹੀ ਨਹੀਂ ਹੈਗੇ ਕਿਸੇ ਨੂੰ ਨਹੀਂ ਮਾਨ ਹੈਗੇ ਇੱਕ ਟੁੱਟੇ ਚੱਕਵੇਂ ਹੁਣ ਜਿਹੜਾ ਸਿਮਰਜੀਤ ਮਾਨ ਹੈ ਚਲੋ ਮੇਰੇ ਭਰਾਵਾਂ ਵਰਗਾ ਬੁਰ ਸਿੱਖਾ ਛੱਕਿਆ ਮੈਂ ਉਹਦੇ ਕੋਈ ਦੀਜੀ ਤੌਰ ਤੇ ਕੁਛ ਨਹੀਂ ਉਹਨੂੰ ਕਹਿਣਾ ਚਾਹੁੰਦੀ ਉਹ ਸਾਹਮੇਦਾਰ ਹੈ ਔਰ ਪੰਜਾਬ ਦੇ ਲੋਕਾਂ ਨੇ ਵੀ ਤੁਹਾਨੂੰ ਸਾਰੇ ਮੇਰੇ ਜਮੇ ਕਿਹਾ ਨਾ ਭਟੀਆਂ ਦੇ ਮਰੇ ਜਾਦੂ ਆ ਬੱਚਿਆਂ ਦਾ ਮਗਰਲਾ ਤਮਾਸ਼ਾ ਦੇ ਦੇਖਿਆ ਪਹਿਲਾਂ ਨਹੀਂ ਦੇਖਿਆ ਇਹਨਾਂ ਨੂੰ ਕੁਛ ਲੜਾਈਆਂ ਕੋਲ ਉਸ ਵੇਲੇ 13 ਸੀਟਾਂ ਸੀਗਾ ਪਾਰਲੀਮੈਂਟ ਚ 13 ਹੀ ਜਥਾਕੀਆਂ ਜ਼ਿਲ੍ਹਾ ਚ ਬੱਠਾ ਵੀ ਜਤਾ ਦਿੱਤਾ। ਸਾਡ ਵੀ ਖੁਸ਼ੀ। ਕਿ ਲਾਇਆ ਬਈ ਸਾਡਾ ਕੁਛ ਇੱਕ ਭੜਾ ਕੇ ਆਇਆ। ਇੱਥੇ ਪੜ੍ਹਥੂ ਪਾਉਂਦਾ ਉੱਥੇ ਵੀ ਜਾ ਕੇ ਪਾਊਗਾ ਦਿੱਲੀ ਪੜ੍ਹਥੂ। ਲੇਕਿਨ ਮੇਰੇ ਭਰਾਵੋ ਉਦੋਂ ਸਾਨੂੰ ਹੈਰਾਨਗੀ ਹੋਈ ਮਾਂ ਦਾ ਪੁੱਤ ਇੱਥੋਂ ਤਾਂ ਭਾਗਿਆ। ਉੱਥੇ ਜਾ ਕੇ ਪਾਰਲੀਮੈਂਟ ਦੇ ਬਾਹਰ ਚ ਬਹਿ ਗਿਆ ਧੰਦੀ ਭੜਿਆ ਪਰ ਜੇ ਸਾਥੂ ਚੇਹੂ ਆ ਗਿਆ ਵਾਪਸ ਹੋ ਗਿਆ। ਕੋਈ ਮੁੱਦਾ ਨਹੀਂ। ਕੋਈ ਗੱਲ ਨਹੀਂ ਠਾਈ। ਆਖਿਰੇ ਬਾਹਰ ਵਿੱਚ ਛਾਈ ਛਾਈ ਜਾਂਦਾ। ਉੱਥੇ ਆ ਵੀ ਬਾਜਬਾਨਾਂ ਕਰੀ ਜਾਂਦਾ। ਇਸ ਕਰਕੇ ਜਿਹੜਾ ਹੈਗਾ ਉਹ ਤਾਂ ਚਲੋ ਜਿਵੇਂ ਵੀ ਇਹ ਵਿਚਾਰਾ ਪਰ ਪਤਾ ਜਾਣਦੇ ਆ ਲੜਨਾ ਚਲੋ ਸਮਝਦਾ ਹੱਕ ਦਾ ਹੱਕਾ ਲੜੇ ਸਭ ਕੁਝ ਕਰੇ। ਲੇਕਿਨ ਲੜਾਈ ਦੇ ਲੋਕਾਂ ਦੀ ਲੜਨੀ ਆ ਤਾਂ ਲੋਕਾਂ ਦੀ ਲੜਨਾ ਵੀ ਪੈਂਦਾ ਮਰਨਾ ਵੀ ਪੈਂਦਾ ਡੰਗਾ ਵੀ ਪੈਂਦਾ ਹੈ। ਜਿਵੇਂ ਉਹਨਾਂ ਨੇ ਕਿਹਾ ਨਾ ਆਪਣੇ ਜੱਲਿਆਂ ਵਾਲੇ ਬਾਗ 'ਚ ਗੋਲੀਆਂ ਮੁੱਕ ਜਾਣਗੀਆਂ ਡਾਇਰ ਸਾਹਿਬ ਪੰਜਾਬੀਆਂ ਦੇ ਸੀਨੇ ਨਹੀਂ ਮੁੱਕਣੇ। ਆ ਨੌਜਵਾਨ ਨੇ ਕਿਹਾ ਆਖਿਰੇ ਨੇ ਵੜਾਲਾ ਕੇਸ ਤੂੰ ਕੇਸ ਬਣਾਉਂਦਾ ਥੱਕ ਜਾਏਗਾ ਕਦੇ ਸੁਣਿਆ ਅੰਦਰ ਨਿਕਲ ਕੇ ਆਇਆ ਜਵਾਨ ਤੇ ਘਰੇ ਜਾਣਾ ਨਸੀਬ ਨਹੀਂ ਹੋਇਆ ਇਹਨਾਂ ਦਾ ਬੇਟਾ ਪਤੰਗਾਂ ਦੇ ਥਾਇਆ ਕਿ ਨਹੀਂ ਆਇਆ ਉਹ ਨੌਜਵਾਨ ਨੇ ਵੀ ਜਿਸ ਤਰੀਕੇ ਨਾਲ ਸਾਰਾ ਟੱਪੜ ਡੋਲਿਆ ਨਹੀਂ ਕਿ ਕੋਈ ਹੁੰਦਾ ਮੈਂ ਇਹਨਾਂ ਦੇ ਪਿਤਾ ਜੀ ਨੂੰ ਵੀ ਪੁੱਛ ਲੀਆਂ ਇਹਨਾਂ ਨੂੰ ਵੀ ਸਾਰਾ ਨੂੰ ਜਾਣਦੀਆਂ ਇਹ ਸਾਰੇ ਜਿਵੇਂ ਕਹਿੰਦੇ ਗੁਰੂ ਜੀ ਨਾਲ ਟੱਪਣੇ ਚੇਲੇ ਜਾਣ ਛੜਾਪ ਉਸ ਵਕਤ ਕਿਸੇ ਥਾਂ ਕੋਈ ਲੜਿਆ ਡੱਟ ਕੇ ਲੜਿਆ ਅੱਜ ਇਹ ਆਪਾਂ ਨੂੰ ਕਿਉਂਕਿ ਜਿਹੜੀ ਲੋਕ ਸਭਾ ਹੁੰਦੀ ਹੈ ਉਹਦੇ ਵਿੱਚ ਜ਼ਿਆਦਾਤਰ ਮੈਂ ਬੜੀਆਂ ਹੀ 4-5 ਵਾਰੀ ਸਟਿਕਟਾ ਦਬਾਉਂਦੇ ਦੇਖਦੇ ਰਿਆਂ ਉਹ ਤੋਂ ਬਾਹਲਾ ਨਹੀਂ ਪੁੱਛਦੇ ਹੁੰਦੇ ਸੁਪਰੇ ਵਾਲੇ ਨੂੰ ਆਪਦਾ ਸੈਂਟਰ ਦਾ ਵਿੱਚ ਜਾਣਾ ਹੁੰਦਾ ਲੋਕਤਵਾ ਪੰਜਾਬ ਤੋਂ ਜ਼ਿਆਦਾ ਪੁੱਛਣਗੇ ਉੱਥੇ ਜ਼ਿਆਦਾ ਉਹ ਆਪਦੇ ਚਲਾਉਂਦੇ ਜਿੰਦੇ ਆ ਦੇਖ ਕੇ ਕਿੱਥੇ-ਕਿੱਥੇ ਕੀ ਘੁੱਟਾ ਹੈ ਲੇਕਿਨ ਇਹ ਵੀ ਸਾਡਾ ਹੋਇਆ ਅਸੀਂ ਸਾਡਾ ਕੁੱਝ ਇਹ ਜਿਹਾ ਅਸੀਂ ਹਰ ਵਾਰ ਗੱਲ ਬਣਦੀ ਹੈ ਤਾਂ ਉਹ ਮਾਨ ਸਾਹਿਬ ਤਾਂ ਹੀ ਹੈ ਕਿ ਜਿਹੜੇ ਹੈਗੇ ਨੇ ਚਲੋ ਚਾਹ ਪੂਰਾ ਕਰ ਲੈਣ ਕੇ ਕੋਈ ਗੱਲ ਨਹੀਂ ਹੈਗੀ ਤੇ ਆਪਣਾ ਮਾੜਾ-ਮੋਟਾ ਬੰਦਾ ਮੇਲੇ-ਮੱਠੇ ਵੀ ਕੀ ਕਰਦਾ ਹੈਗਾ ਤੋਰਿਆ ਕਰਦਾ ਲੇਕਿਨ ਅਸਲੀ ਜਿਹੜੇ ਮੁੱਦੇ ਨੇ ਜੇ ਅਸਲੀ ਪੰਜਾਬ ਦੀ ਬਾਜ ਪੜਨੀ ਹੈ ਜੇ ਅਸਲੀ ਪੰਜਾਬ ਦੇ ਕਿਸਾਨ ਨੂੰ ਜਿਹਨਾਂ ਨੂੰ ਪੰਜਾਬ ਦੇ ਵਿੱਚ ਅਜੇ ਮੈਂ ਕਹਿੰਦਾ ਵੱਡਾ ਤਾਂ ਵੋਟਾਂ ਛੋੜਦਾ ਵੀ ਸੁਭਾਨ ਅੱਲਾ ਮਾਨ ਐ ਟਿਕਟਵਾ ਤਾਂ ਸਾਡੇ ਹੱਥ ਵਿੱਚ ਗਿਆ ਕੇ ਹਰਿਆਣੇ ਦੇ ਬੰਦੇ ਅਸੀਂ ਜਾ ਨਹੀਂ ਸਕਦੇ ਇੱਥੇ ਕੁੱਟੇ ਜਾਂਦੇ ਆ ਬੰਦੇ ਮਾਰੀ ਜਾਂਦੇ ਨੇ ਬੰਬ ਪਰਾਈ ਜਾਂਦੇ ਨੇ ਸਾਡਾ ਗਲ ਕੁੱਟੀ ਜਾਂਦੇ ਕੋਈ ਵੀ ਸਾਮੀ ਦਾ ਸੂਬਾ ਤਾਂ ਔਰ ਮੈਂ ਇੱਕ ਦੇਖਿਆ ਛੇ ਤੁਸੀਂ ਵੀ ਦੇਖਿਆ ਉਹ ਵੀਡੀਓ ਤੇ ਕਹਿੰਦਾ ਬਈ ਕੇਜਰੀਵਾਦ ਜੀ ਨੂੰ ਮਿਲਣ ਗਿਆ ਛੋਟਾ ਉਹਨਾ ਛੋਟੇ ਤੇ ਆ ਕੇ ਵੱਡੇ ਦੀ ਗੱਲ ਛੱਡਦੀ ਬੈਠਾ ਕਹਿੰਦਾ ਮੈਨੂੰ ਰੋਣ ਆ ਗਿਆ ਜੀ ਕੇਜਰੀਵਾਦ ਜੀ ਨੂੰ ਦੇਖ ਕੇ ਕਿ ਮੋ ਕੋਈ ਆਪਣੇ ਦੇਸ਼ ਦੀ ਜਾਦੀ ਚ ਜਲ ਗਿਆ ਬੈ ਕਹਾਵੇ ਚ ਗਿਆ ਬੈ